ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਆਪ ਜੀ ਜੋ ਇਹ ਸ਼ਬਦ ਦੇਖ ਰਹੇ ਹੋ, ਇਹ ਕਈ ਵਾਰੀ ਆਪਾਂ ਦੇਖਿਆ ਵੀ ਸੰਗਤਾਂ ਇਸ ਦਾ ਗਲਤ ਉਚਾਰਨ ਕਰ ਦਿੰਦੀਆਂ ਨੇ, ਜਿਵੇਂ ਕਿ ਇੱਕ ਓਮਕਾਰ, ਇੱਕ ਓੰਕਾਰ, ਇਸ ਤਰ੍ਹਾਂ ਮਤਲਬ ਬੋਲ ਦਿੰਦੀਆਂ ਨੇ। ਸੋ ਇਸ ਸ਼ਬਦ ਨੂੰ ਬੋਲਣ ਦਾ ਸਹੀ ਤਰੀਕਾ ਜੋ ਹੈ, ਆਓ ਆਪਾਂ ਜਾਣੀਏ। ਇਹ ਲਫ਼ਜ਼ ਜੋ ਹੈ, ਇਹ ਸ਼ਬਦ ਹੈ, ਇਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਰੰਭ ਦੇ ਵਿੱਚ ਹੀ ਮਹਾਰਾਜ ਨੇ ਦਿੱਤਾ ਹੋਇਆ ਹੈ। ਜਿਵੇਂ ਕਿ ਜਪਜੀ ਸਾਹਿਬ ਦੀ ਜਦੋਂ ਆਰੰਭਤਾ ਹੁੰਦੀ ਹੈ, ਸਭ ਤੋਂ ਪਹਿਲਾ ਲਫ਼ਜ਼ ਹੈ, ਇਹ ਸ਼ਬਦ ਹੈ, ਇਹੀ ਆਉਂਦਾ ਹੈ। ਸੋ ਇਸ ਦਾ ਜੋ ਅਰਥ ਕੀ ਹੈ ਬਈ ਪਰਮੇਸ਼ਰ ਪਰਮਾਤਮਾ ਇੱਕ ਹੈ, ਉਹ ਸਭ ਦੇ ਵਿੱਚ ਰਮਿਆ ਹੋਇਆ ਹੈ। ਉਹ ਆਦਿ ਤੋਂ ਲੈ ਕੇ ਮੱਧ ਤੱਕ ਤੇ ਮੱਧ ਤੋਂ ਲੈ ਕੇ ਅੰਤ ਤੱਕ ਉਹੀ ਹੈ। ਉਹ ਰਾਮ, ਉਹ ਵਾਹਿਗੁਰੂ ਸਭ ਵਿੱਚ ਰਮਿਆ ਹੋਇਆ ਹੈ, ਘਟ ਘਟ ਦੇ ਵਿੱਚ ਹੀ ਵਸ ਰਿਹਾ ਹੈ। ਸੋ ਆਓ ਇਹ ਸ਼ਬਦ ਜੋ ਹੈ, ਇਹਦਾ ਬੋਲਣ ਦਾ ਸਹੀ ਉਚਾਰਨ ਕੀ ਹੈ, ਤੇ ਇਹ ਜੋ ਹੈ ਦੇਖ ਰਹੇ ਹੋ, ਸਭ ਤੋਂ ਪਹਿਲਾਂ ਇਹ ਇੱਕ ਹੈ, ਇੱਕ, ਤੇ ਦੂਸਰਾ ਹੈ ਓ ਤੇ ਆ ਹੈ ਕਾਰ। ਸੋ ਇਹਨੂੰ ਸਹੀ ਤਰੀਕਾ ਜੋ ਹੈ ਬੋਲਣ ਦਾ ਉਹ ਹੈ ਇੱਕ ਓਅੰਕਾਰ। ਸੋ ਆਓ ਆਹ ਦੇਖੋ, ਇਹਨਾਂ ਦੇ ਲਿਖੇ ਹੋਏ ਨੇ, ਇਹਦਾ ਜੋ ਹੈ ਇੱਕ ਤੇ ਓ ਅੰਕਾਰ, ਇਸ ਤਰ੍ਹਾਂ ਇਸ ਨੂੰ ਬੋਲਣਾ ਹੈ। ਜਦੋਂ ਆਪਾਂ ਇਕੱਠਾ ਬੋਲਾਂਗੇ ਤਾਂ ਬੋਲਾਂਗੇ ਇੱਕ ਓਅੰਕਾਰ। ਸੋ ਇਸ ਕਰਕੇ ਇਹਨੂੰ ਜੋ ਉਚਾਰਨ ਹੈ ਆਪਾਂ ਸਹੀ ਤਰੀਕੇ ਨਾਲ ਕਰੀਏ, ਜੋ ਸਤਿਗੁਰ ਪਾਤਸ਼ਾਹ ਜੀ ਨੇ ਸਾਨੂੰ ਬਾਣੀ ਦਿੱਤੀ ਹੈ ਉਹਦੀ ਆਪਾਂ ਸੰਥਿਆ ਜ਼ਰੂਰ ਕਰੀਏ। ਸੋ ਇੱਕ ਓਅੰਕਾਰ ਪ੍ਰਮਾਤਮਾ ਇੱਕ ਹੈ, ਸਭ ਵਿੱਚ ਰਮਿਆ ਹੋਇਆ ਹੈ। ਉਹ ਆਦਿ ਤੋਂ ਲੈ ਕੇ ਮੱਧ ਤੱਕ, ਮੱਧ ਤੋਂ ਲੈ ਕੇ ਅੰਤ ਤੱਕ ਉਹੀ ਸੀ। ਸੋ ਇਹ ਜੋ ਲਫ਼ਜ਼ ਹੈ ਗੁਰੂ ਨਾਨਕ ਦੇਵ ਜੀ ਨੇ ਸਿਰਫ ਤੇ ਸਿਰਫ ਅਕਾਲ ਪੁਰਖ ਦੇ ਲਈ ਕਲਮਬੰਦ ਕਰਕੇ ਸਾਨੂੰ ਦਿੱਤਾ ਹੈ, ਜੋ ਕਿ ਇੱਕ ਪਰਮੇਸ਼ਰ ਹੈ, ਪਰਮਾਤਮਾ ਹੈ, ਉਹਨੂੰ ਸਤਿਗੁਰੂ ਜੀ ਨੇ ਕਲਮਬੰਦ ਕਰਕੇ ਸਾਨੂੰ ਦਿੱਤਾ ਹੈ। ਜੀ ਜੋ ਆਪਾਂ ਦੇਖ ਰਹੇ ਹਾਂ, ਜਿਹਦਾ ਅਰਥ ਹੈ, ਬੋਲਣ ਦਾ ਤਰੀਕਾ ਹੈ ਇੱਕ ਓਅੰਕਾਰ। ਇਹਨੂੰ ਆਪਾਂ ਫਿਰ ਆਪਾਂ ਦੁਬਾਰਾ ਆਪਾਂ ਰਿਪੀਟ ਕਰ ਦਵਾਂ, ਇੱਕ ਓਅੰਕਾਰ, ਇਸ ਤਰ੍ਹਾਂ ਇਸ ਨੂੰ ਬੋਲਣਾ ਹੈ। ਸੋ ਇਹਦਾ ਗਲਤ ਉਚਾਰਨ ਨਹੀਂ ਕਰਨਾ। ਉਹ ਇਹ ਜੋ ਹੈ ਗੁਰਬਾਣੀ ਦਾ ਕਹਿ ਲਓ ਵੀ ਬੀਜ ਮੰਤਰ ਇਹ ਹੈ, ਬੀਜ ਮੰਤਰ ਜੋ ਹੈ ਇਹ ਹੈ। ਸੋ ਆਓ ਇਹ ਸ਼ਬਦ ਨੂੰ ਆਪਾਂ ਸਹੀ ਤਰੀਕੇ ਨਾਲ ਪੜ੍ਹੀਏ। ਸੋ ਇੰਨੀਆਂ ਕੁ ਬੇਨਤੀਆਂ ਸੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।